ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਗਗਨ ਅਨਮੋਲ ਮਾਨ ਪਹਿਲਾਂ ਐਮਐਲਏ ਬਣੇ, ਫਿਰ ਸਾਬਕਾ ਕੈਬਨਿਟ ਮੰਤਰੀ ਤੇ ਹੁਣ ਸਾਬਕਾ ਐਮਐਲਏ ਬਣ ਜਾਣੇ। ਅਸਤੀਫਾ ਦਿੱਤਾ ਹੈ, ਸ਼ਾਇਦ ਅਸਤੀਫਾ ਮਨਜ਼ੂਰ ਕੀਤਾ ਗਿਆ। ਹੁਣ ਸਵਾਲ ਇਹ ਹੈ, ਬੀਬਾ ਗਗਨ ਮਾਨ ਨੇ ਪੋਸਟ ਪਾਈ ਕਿ ਮੇਰਾ ਦਿਲ ਭਾਰੀ ਹੈ, ਜਾਣੀ ਕਿ ਦਿਲ ਤੇ ਬੋਝ ਹੈ ਰਾਜਨੀਤੀ ਦਾ। ਇਹ ਬੀਬੀ ਉਹੀ ਹੈ ਨਾ ਜਿਹੜੀ ਕਹਿੰਦੀ ਸੀ ਪੰਜ ਮਿੰਟਾਂ ਵਿੱਚ ਐਮਐਸਪੀ, ਪੰਜ ਮਿੰਟਾਂ ਵਿੱਚ, ਦੋਨੇ ਹੱਥ ਖੜੇ ਕਰਕੇ ਜਿਵੇਂ ਨਚਾਰ ਕਰਦੇ ਹੁੰਦੇ ਸੀ, ਸਾਡੀ ਸਰਕਾਰ ਬਣਾਓ, ਕੈਪਟਨ ਸਾਹਿਬ ਅਸਤੀਫੇ ਦਿਓ, ਤੇ ਜਦੋਂ ਸਾਡੀ ਸਰਕਾਰ ਬਣ ਗਈ ਪੰਜ ਮਿੰਟਾਂ ਵਿੱਚ ਐਮਐਸਪੀ, ਏਦਾਂ ਮਾਰਦੀ ਚੁਟਕੀਆਂ। ਤੇ ਹੁਣ ਬੀਬੀ ਕਹਿੰਦੀ ਬੋਝ ਹੈ ਦਿਲ ਤੇ ਰਾਜਨੀਤੀ ਦਾ, ਤਾਂ ਕਰਕੇ ਕਹਿੰਦੀ ਮੈਂ ਰਾਜਨੀਤੀ ਜਾਣੀ ਕਿ ਸਿਆਸਤ ਛੱਡ ਦਿੱਤੀ ਹੈ, ਇਹ ਗੱਲ ਕਹੀ। ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਹੈ ਉਹ ਇਹ ਹੈ ਕਿ ਬੀਬਾ ਨੇ ਆਪ ਦੇ ਕਨਵੀਨਰ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਸੀ, ਗੁਲਦਸਤਾ ਲੈ ਕੇ ਗਈ ਸੀ ਬੀਬਾ, ਤੇ ਇੱਕ ਗੁਲਦਸਤਾ ਬੀਬਾ ਮਾਨਸਾ ਵਿੱਚ ਵੀ ਲੈ ਕੇ ਆਈ ਸੀ, ਜਦੋਂ ਐਸਐਸਪੀ ਨਾਨਕ ਸਿੰਘ ਗੁਲਦਸਤਾ ਫੜ ਕੇ welcome ਕਰਦੇ ਆ। ਤੇ ਐਡੀਟੋਰੀਅਮ ਕੀ ਹੁੰਦਾ, ਉਹ ਬਣਾਉਣ ਦੀ ਵੀ ਗੱਲ ਬੀਬਾ ਨੇ ਮਾਨਸਾ ਵਿੱਚ ਕਹੀ ਸੀ। ਹੁਣ ਕੀ ਬਣੂ? ਨਾ ਤਾਂ ਐਮਐਸਪੀ ਮਿਲੀ ਤੇ ਨਾਲੇ ਬੀਬੀ ਸਾਬਕਾ ਬਣ ਗਈ। ਚਲੋ ਇਹ ਤਾਂ ਕੋਈ ਵੱਡੀ ਗੱਲ ਨਹੀਂ, ਪਰ ਝਾੜੂ ਪਾਰਟੀ ਵਾਸਤੇ ਪੰਜ ਚਾਰ ਗਾਣੇ ਬੀਬੀ ਨੇ ਗਾਏ ਸੀ, ਉਹ ਮਕਬੂਲ ਹੋਏ। ਥੋੜੀ ਬਹੁਤੀ ਬੀਬਾ ਰਾਜਨੀਤੀ ਵਿੱਚ ਛਾ ਗਈ ਤੇ ਗਗਨ ਅਨਮਾ ਗਗਨ ਅਨਮੋਲ, ਪਤਾ ਨੀ ਗਗਨ ਮਾਨ, ਇਹੋ ਜਿਹਾ ਕੁਛ ਕਰਕੇ ਖਰੜ ਤੋਂ ਲੋਕਾਂ ਨੇ ਵੋਟਾਂ ਪਾਈਆਂ ਤੇ ਬੀਬਾ ਜਿੱਤ ਗਈ ਸੀ। ਰਣਜੀਤ ਗਿੱਲ ਸ਼ਾਇਦ ਅਕਾਲੀ ਦਲ ਦੇ ਸੀ, ਉਹਨਾਂ ਨੂੰ ਹਰਾਤਾ ਸੀ। ਤੇ ਹੁਣ ਜੇ ਲਿੰਕ ਜੋੜੋਗੇ, ਕਹਿੰਦੇ ਉਹ ਅਕਾਲੀ ਦਲ ਨੂੰ ਛੱਡ ਚੁੱਕੇ ਨੇ ਤੇ ਝਾੜੂ ਦਾ ਪੱਲਾ ਫੜਨਗੇ। ਤੇ ਪਰ ਨਾਲ ਹੀ ਜਿਹੜਾ ਟ੍ਰੈਂਡ ਝਾੜੂ ਪਾਰਟੀ ਨੇ ਬਣਾਇਆ ਹੋਇਆ ਇਹ ਹੈ ਵੀ ਜਿਮਨੀ ਚੋਣ ਜਿਹੜੀ ਹੈ ਉਹ ਤਰਨਤਾਰਨ ਵਿੱਚ ਵੀ ਹੋਣੀ ਹੈ, ਕਿਉਂ ਨਾ ਲੱਗਦੇ ਹੱਥੀਂ ਇੱਥੇ ਵੀ ਕਰਵਾ ਦਈਏ। ਇਹ ਕੁਛ ਗੱਲਬਾਤ ਅੰਦਰ ਖਾਤੇ ਜਿਹੜੀ ਚੱਲਦੀ ਹੈ।
ਪਰ ਗੱਲ ਫੇਰ ਉੱਥੇ ਵੀ ਅਸਤੀਫਾ ਬੀਬਾ ਜੀ ਨੇ ਖੁਦ ਦਿੱਤਾ ਕਿ ਦਵਾਇਆ ਗਿਆ। ਜੇ ਕੇਜਰੀਵਾਲ ਸਾਹਿਬ ਕੋਲੇ ਗਏ ਨੇ ਗੁਲਦਸਤਾ ਲੈ ਕੇ, ਫਿਰ ਇਹਦਾ ਮਤਲਬ ਅਸਤੀਫਾ ਦਵਾਇਆ ਗਿਆ ਕਿ ਤੁਹਾਨੂੰ ਰਾਜਨੀਤੀ ਬਾਰੇ ਪਤਾ ਨਹੀਂ, ਤੁਸੀਂ ਗਾਣੇ ਗੁਣੇ ਗਾਓ, ਮਨੋਰੰਜਨ ਕਰੋ ਤੇ ਹੁਣ ਬੈਠੋ ਸਾਬਕਾ ਐਮਐਲਏ ਬਣ ਕੇ। ਪਰ ਇੱਕ ਨਾਲ ਗੱਲ ਹੋਰ ਜ਼ਰੂਰ ਕਹਿ ਦਿਆਂ, ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ, ਧਿਆਨ ਰੱਖਿਓ ਵੀ ਬੀਬਾ ਜੀ ਕੈਬਨਿਟ ਮੰਤਰੀ ਵੀ ਰਹਿ ਗਏ, ਐਮਐਲਏ ਵੀ ਰਹਿ ਗਏ, ਸਾਢੇ ਤਿੰਨ ਸਾਲ ਸਰਕਾਰ ਵਿੱਚ ਰਹਿ ਗਏ ਲਗਾਤਾਰ। ਸਾਢੇ ਤਿੰਨ ਸਾਲ ਵਿੱਚ ਜੇ ਸਾਲ ਦਾ ਪੱਚੀ ਕਰੋੜ ਰੁਪਈਆ ਵੀ ਆਪਾਂ ਬਣਾ ਲਿਆ ਹੋਇਆ ਤਾਂ ਪਝੱਤਰ, ਜਾਣੀ ਕਿ ਅੱਸੀ ਨੱਬੇ ਕਰੋੜ ਰੁਪਈਆ ਬੀਬਾ ਨੇ ਇਕੱਠਾ ਕਰ ਲਿਆ ਹੋਣਾ। ਤੇ ਅੱਸੀ ਨੱਬੇ ਕਰੋੜ ਰੁਪਈਆ ਬਹੁਤ ਹੁੰਦਾ ਸੁੱਖ ਨਾਲ। ਜੇ ਕੈਨੇਡਾ ਜਾ ਕੇ ਵੀ ਡੇਰੇ ਲਾਉਣੇ ਪਏ, ਪੀਆਰ ਵੀ ਹੈਗੇ ਨੇ ਬੀਬੇ ਸ਼ਾਇਦ, ਜੇ ਨਹੀਂ ਹੋਏ ਤਾਂ ਮਿਲ ਜਾਣੀ ਆ ਪੀਆਰ। ਜਾਣੀ ਕਿ ਜਿਹੜਾ ਬੀਬਾ ਕਹਿੰਦੇ ਨੇ ਕਿ ਬੋਝ ਹੈ ਦਿਮਾਗ ਤੇ, ਦਿਲ ਭਾਰੀ ਹੈ, ਨਹੀਂ ਨਹੀਂ, ਦਿਲ ਨਹੀਂ ਭਾਰੀ ਤੇ ਨਾ ਕੋਈ ਰਾਜਨੀਤੀ ਦਾ ਬੋਝ ਹੈ, ਨਾ ਕੋਈ ਫਿਕਰ ਹੈ। ਸਿਹਤ ਭਾਰੀ ਜ਼ਰੂਰ ਹੋ ਗਈ ਤੇ ਉਹ ਸਿਹਤ ਭਾਰੀ ਤੋਂ ਭਾਵ ਇਹ ਨਹੀਂ ਵੀ ਵਜਨ ਵੱਧ ਗਿਆ, ਜਾਣੀ ਕਿ ਦਾਇਰਾ ਵੱਡਾ ਹੋ ਗਿਆ, ਮਤਲਬ ਖਾਧਾ ਪੀਤਾ ਬਹੁਤ ਕੁਛ ਗਿਆ। ਹੁਣ ਅੱਸੀ ਨੱਬੇ ਕਰੋੜ ਰੁਪਈਆ ਥੋੜਾ ਥੋੜੀ ਹੁੰਦਾ, ਬਹੁਤ ਹੈ ਜੀ। ਭਾਵੇਂ ਕੈਨੇਡਾ ਜਾ ਕੇ ਟਰਾਲੇ ਚਲਾ ਲਿਓ, ਪੀਜ਼ਾ ਹੱਟ ਪਾ ਲਿਓ ਤੇ ਜਾਂ ਕੋਈ ਰੈਸਟੋਰੈਂਟ ਚਲਾ ਲਿਓ, ਬਹੁਤ ਕੁਛ ਹੈ ਉੱਥੇ ਕਾਰੋਬਾਰ ਕਰਨ ਵਾਸਤੇ, ਮੌਜ ਕਰਿਓ। ਤੇ ਜੇ ਦੁਬਾਰਾ ਚਾਂਸ ਲੱਗਿਆ, ਵੈਸੇ ਲੱਗਣਾ ਨਹੀਂ, ਨਾ ਲੱਗਿਆ ਨਹੀਂ ਮਿਲਿਆ, ਵੈਸੇ ਮਿਲਣਾ ਨਹੀਂ, ਤਾਂ ਫੇਰ ਦੇਖ ਲਿਓ ਅਜਮਾ ਕੇ, ਦੋ ਚਾਰ ਗਾਣੇ ਗਾ ਕੇ ਫਿਰ ਪੁੱਛ ਲਿਓ ਕੇਜਰੀਵਾਲ ਸਾਹਿਬ ਨੂੰ ਵੀ ਹੁਣ ਕਿੱਦਾਂ ਕਰਾਂ ਜਨਾਬ, ਆਵਾਂ ਕਿ ਸਰਜੂ। ਜੇ ਉਹਨਾਂ ਨੂੰ ਲੋੜ ਹੋਈ ਤਾਂ ਬੁਲਾ ਲੈਣਗੇ। ਤੇ ਹੁਣ ਲੋੜ ਕੀ ਹੈ ਇਹ, ਇਹਦੇ ਬਾਰੇ ਮੈਂ ਉਧਰ ਨਾ ਜਾਵਾਂ ਤਾਂ ਚੰਗੀ ਗੱਲ ਹੈ। ਸਮਝਣ ਵਾਲੇ ਸਮਝ ਜਾਣਗੇ ਵੀ ਕੀ ਲੋੜ ਹੋ ਦੁਬਾਰਾ ਆਉਣ ਦੀ। ਇਹ ਰਮਜ਼ਾਂ ਨੇ ਬਹੁਤ ਗੁੱਝੀਆਂ, ਪੰਜਾਬ ਤੋਂ ਦਿੱਲੀ ਤੱਕ ਸਫ਼ਰ ਇਹ ਬੀਬਾ ਨੇ ਕੀਤਾ। ਜਦੋਂ ਕੈਬਨਿਟ ਮੰਤਰੀ ਬਣਾਇਆ ਗਿਆ ਨਾ ਬੀਬਾ ਨੂੰ, ਉਦੋਂ ਵੀ ਅੰਦਰ ਖਾਤੇ ਘੁਸਰ ਮੁਸਰ ਹੁੰਦੀ ਸੀ ਵੀ ਮੈਨੂੰ ਮੰਤਰੀ ਬਣਾਉਣੇ ਹੋ ਜਾਂ ਫਿਰ ਕੁਛ ਕਰਾਂ ਜਾਂ ਫਿਰ ਰੌਲਾ ਪਾਵਾਂ, ਇਦਾਂ ਦੀ ਗੱਲਬਾਤ ਚੱਲੀ ਸੀ ਉਦੋਂ ਵੀ। ਇਹ ਕਿਆਸ ਰਾਈਆਂ ਨਹੀਂ ਹੈਗੀਆਂ, ਕਿਉਂਕਿ ਕੰਟਰੀਬਿਊਸ਼ਨ ਤਾਂ ਕੋਈ ਹੈ ਨਹੀਂ ਸੀ।
ਤਿੰਨ ਸਾਲ ਦੇ ਵਿੱਚ ਵਿੱਚ ਬੀਬਾ ਜੀ ਨੇ ਕੈਬਨਿਟ ਤੱਕ ਦਾ ਸਫ਼ਰ ਸ਼ੁਰੂ ਕਰ ਲਿਆ ਤੇ ਉਹ ਮਾਣ ਵੀ ਲਈ ਸੱਤਾ। ਜਿਹੜੀ ਮੇਰੇ ਗੱਲ ਚੇਤੇ ਅੱਸੀ ਨੱਬੇ ਕਰੋੜ ਦੀ ਆ ਰਹੀ ਹੈ ਨਾ, ਉਹ ਤਿੰਨ ਸਾਲ ਦੇ ਵਿੱਚ ਇਕੱਠਾ ਕਰਨਾ ਸੌਖਾ ਹੀ ਹੁੰਦਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਹਾਂ, ਜੇ ਇਹਨਾਂ ਨੂੰ ਦੁਬਾਰਾ ਲੋੜ ਹੋਈ ਗਾਣੇ ਗਾਉਣ ਦੀ, ਨੱਚ ਨੱਚਦੀ ਨੂੰ ਵੇਖਣ ਦੀ, ਤਾਂ ਫਿਰ ਸ਼ਾਇਦ ਆ ਜਿਓ, ਤੇ ਨਹੀਂ ਕੈਨੇਡਾ ਜਾ ਕੇ ਮੌਜ ਕਰਿਓ, ਲੋੜ ਹੀ ਨਹੀਂ ਇੱਥੇ, ਐਵੇਂ ਕੀ ਫਾਇਦਾ ਲੋਕਾਂ ਤੋਂ ਗਾਲਾਂ ਲੈਣ ਦੇ। ਸਵਖਤੇ ਸਵਖਤੇ ਡੇਢ ਸਾਲ ਪਿਆ ਹਜੇ, ਉਦੋਂ ਪਹਿਲਾਂ ਪਹਿਲਾਂ ਟੱਪ ਜਾਓ ਬੀਬਾ ਜੀ, ਮੌਜ ਕਰੋ, ਲੋੜ ਹੀ ਨਹੀਂ ਪੈਣੀ ਚੁਟਕੀਆਂ ਮਾਰ ਕੇ ਐਮਐਸਪੀ ਦਿਆਂਗੇ ਪੰਜ ਮਿੰਟਾਂ ਵਿੱਚ। ਉਹ ਲੋਕ ਐਵੇਂ ਭੁੱਲ ਗਏ ਸਾਰਾ ਕੁਛ, ਤੇ ਹੁਣ ਤਾੜੀਆਂ ਰਹਿ ਗਈਆਂ। ਜਿਵੇਂ ਸਟੇਜਾਂ ਤੇ ਤਾੜੀਆਂ ਤੁਸੀਂ ਮਾਰਦੇ ਸੀ, ਵਧਾਈ ਦਿਓ ਵਧਾਈ ਦਿਓ, ਇੱਦਾਂ ਹੁਣ ਉੱਥੇ ਜਾ ਕੇ ਕਰ ਲਿਓ। ਪਰ ਲੋਕਾਂ ਨੂੰ ਤੁਹਾਡੀ ਅਸਲੀਅਤ ਦਾ ਪਤਾ ਲੱਗ ਗਿਆ ਵੀ ਕਿੰਨਾ ਕੁ ਪੰਜਾਬ ਨਾਲ ਹਮਦਰਦੀ ਸੀ ਤੁਹਾਡੀ, ਕਿੰਨਾ ਕੁ ਪੰਜਾਬ ਨੂੰ ਬਚਾਉਣਾ ਚਾਹੁੰਦੇ ਸੀ ਤੇ ਕਿੰਨਾ ਕੁ ਪੰਜਾਬ ਤੁਸੀਂ ਬਚਾਤਾ। ਤੇ ਖਰੜ ਲੋ ਦੇ ਹਲਕੇ ਦੇ ਲੋਕਾਂ ਦੇ ਜਿਹੜੇ ਫੋਨ ਆਏ ਨੇ, ਮੈਂ ਤਾਂ ਵੀਡੀਓ ਬਣਾਈ ਹੈ। ਉਹ ਕਹਿੰਦੇ ਗਿਆਨੀ ਜੀ, ਬੀਬਾ ਜੀ ਨੇ ਤਾਂ ਡੱਕਾ ਅਧੂਰਾ ਨਹੀਂ ਕੀਤਾ। ਅੱਛਾ, ਇੱਕ ਹੋਰ ਗੱਲ ਹੁਣ ਮੈਂ ਲੱਗਦੇ ਹੱਥ ਕਹਿ ਦਿਆਂ, ਫਿਰ ਭੁੱਲ ਜਾਣਾ ਕਈ ਵਾਰੀ। ਇਹ ਬੀਬਾ ਕਹਿੰਦੀ ਨਾ ਅਫਸਰਾਂ ਨੂੰ ਸੂਈ ਦੇ ਨੱਕੇ ਵਿੱਚੋਂ ਕੱਢ ਦੂੰ, ਨਖਾਰੇ ਵਿੱਚੋਂ ਕੱਢ ਦੂੰ, ਡੇਢ ਸਾਲ ਰਹਿ ਗਿਆ, ਕੰਮ ਕਰੋ, ਲੋਕਾਂ ਨੇ ਤੁਹਾਨੂੰ ਟੈਕਸ ਦਿੱਤਾ, ਫਲਾਣਾ ਦਿੱਤਾ, ਤੇ ਫਿਰ ਜਿਨ੍ਹਾਂ ਨੇ ਕੰਮ ਕਰਨਾ ਸੀ ਤੇ ਉਹ ਥੋੜ੍ਹੇ ਜਿਹੇ ਫਿਰ ਦੂਜੇ ਪਾਸੇ ਹੋ ਗਏ। ਅਗਲੇ ਕਹਿੰਦੇ ਆ ਵੀ ਸਾਨੂੰ ਫਸਾਊਗੀ ਇਹ, ਅਸੀਂ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਭਰਤੀ ਹੋਏ ਆ, ਕੁਰਸੀਆਂ ਲਈਆਂ ਨੇ, ਤੇ ਫਿਰ ਉਹ ਜੇ ਅਸੀਂ ਦੋ ਕਰੋੜ ਨਹੀਂ ਬਣਾਵਾਂਗੇ ਤੇ ਫਿਰ ਆਉਣਾ ਕਿੱਥੋਂ ਹੈ? ਜਾਣੀ ਕਿ ਕਹਿ ਲਈਏ ਕੁੱਲ ਮਿਲਾ ਕੇ ਬੀਬਾ ਜੀ ਨੂੰ ਦਿੱਲੀ ਸੱਦਿਆ ਗਿਆ, ਕੇਜਰੀਵਾਲ ਵੱਲੋਂ ਬੁਲਾਇਆ ਗਿਆ, ਕੌਫੀ ਇਕੱਠਿਆਂ ਨੇ ਪੀਤੀ ਹੋਣੀ ਹੈ ਤੇ ਨਾਲ ਹੀ ਕਹਿੰਦਾ ਹੁਣ ਚੁੱਪ ਕਰਕੇ ਅਸਤੀਫਾ ਲਿਖ ਕੇ ਦੇ ਦਿਓ ਤੇ ਨਾਲੇ ਪਾਰਟੀ ਦਾ ਕਰ ਦਿਓ ਧੰਨਵਾਦ। ਜਿਵੇਂ ਲਿਖਿਆ ਬੀਬਾ ਨੇ ਕਿ ਮੈਂ ਅਸਤੀਫਾ ਦੇ ਰਹੀ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਪਾਰਟੀ ਤੇ ਮਾਣ ਹੈ ਤੇ ਜਿਹੜੀ ਸਾਡੀ ਪਾਰਟੀ ਹੈ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਤੇ ਬਸ ਇੰਨੀ ਗੱਲ ਕਹਿ ਕੇ ਬੀਬੀ ਨੇ ਪੱਲਾ ਛੁਡਾ ਲਿਆ। ਤੇ ਹੁਣ ਲੋਕਾਂ ਨੇ ਦੇਖਣਾ ਵੀ ਹਲੇ ਅਸਤੀਫੇ ਹੋਰ ਕਿੰਨੇ ਕੁ ਆਉਣੇ ਆ, ਹਲੇ ਇਹ ਕਿਹੜੀ ਨਾਟਕਬਾਜ਼ੀ ਕਰਨਗੇ। ਚਲੋ ਉੱਦਾਂ ਇਹ ਗੱਲ ਨੂੰ ਭਗਵੰਤ ਮਾਨ ਸਾਹਿਬ ਸਹੀ ਲੱਗਦੇ ਨੇ ਵੀ ਇਹਨਾਂ ਨੂੰ ਛੇਤੀ ਛੇਤੀ ਜਿਹੜੇ ਕੁਛ ਨਹੀਂ ਕਰ ਸਕੇ ਇਹਨਾਂ ਨੂੰ ਘਰ ਤੋਰ ਦਿਓ ਤਾਂ ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।